ਬਾਬਾ ਗੁਲਾਬ ਸਿੰਘ ਜੀ ਵੀ ਆਏ ਐ, ਬੜਾ ਸੋਹਣਾ ਕੀਰਤਨ ਕਰਦੇ ਨੇ, ਬਹੁਤ ਧੰਨਵਾਦ। ਮੇਰੇ ਕੋਲ ਅੱਜ ਸਮਾਂ ਹੀ ਸੈੱਟ ਨਹੀਂ ਆਇਆ, ਨਹੀਂ ਤੇ ਕੀਰਤਨ ਸੁਣ ਲੈਣਾ ਸੀ, ਪਰ ਇੱਕ ਹੋਰ ਪੰਗਾ ਪੈ ਜਾਂਦਾ ਹੈ, ਜੇ ਸਾਡੀ ਸਟੇਜ ਤੇ ਕੀਰਤਨ ਕਰ ਲਿਆ ਬਾਕੀਆਂ ਨੇ ਰੌਲਾ ਪਾ ਲੈਣਾ ਵੀ ਤੁਸੀਂ ਉੱਥੇ ਕਿਉਂ ਗਏ। ਅੱਜ ਕੱਲ੍ਹ ਇਹ ਵੀ ਚੱਲਦਾ ਨਾ ਵੀ ਤੁਸੀਂ ਢੱਡਰੀਆਂ ਵਾਲੇ ਦੇ ਚਲੇ ਗਏ, ਫਿਰ ਹੁਣ ਤੁਹਾਨੂੰ ਅਸੀਂ ਕੀਰਤਨ ਨਹੀਂ ਕਰਨ ਦੇਣਾ। ਪਰ ਚਲੋ ਬੜਾ ਸੋਹਣਾ ਕੀਰਤਨ ਕਰਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਸਾਰੇ ਬੱਚੇ ਸੁਣਦੇ ਐ, ਧਾਰਨਾ ਗਾਉਂਦੇ ਐ, ਸ਼ਬਦ ਗਾਉਂਦੇ ਐ, ਕਿੰਨਾ ਨਜ਼ਾਰਾ ਆਉਂਦਾ। ਇੱਕ ਦਿਨ ਮੈਂ ਚੰਡੀਗੜ੍ਹ ਜਾਂਦਾ ਸੀ ਆ ਥੋੜ੍ਹੇ ਦਿਨ ਪਹਿਲਾਂ, ਤੇ ਮੈਂ ਇਸ ਰਾਹ ਵਿੱਚ ਟੇਪਾਂ ਲਾਈਆਂ, ਕਿੰਨੇ ਕਿੰਨੇ ਹੀ ਸ਼ਬਦ ਮੈਂ ਸੁਣੇ ਤੇ ਮੈਨੂੰ ਬੜਾ ਆਨੰਦ ਆਇਆ, ਬੜਾ ਬੜਾ ਮਨ ਖੁਸ਼ ਹੋਇਆ। ਤੇ ਬਾਬਾ ਗੁਲਾਬ ਸਿੰਘ ਹੋਣਾਂ ਦਾ ਧੰਨਵਾਦ, ਜੀ ਆਇਆਂ ਨੂੰ। ਭਾਈ ਜਿਹੜੇ ਕਲਾਕਾਰ ਲੋਕ ਹੁੰਦੇ ਨੇ ਨਾ, ਜਿਨ੍ਹਾਂ 'ਚ ਕਲਾ ਹੁੰਦੀ ਹੈ, ਉਹਨੂੰ ਕਿਸੇ ਜਥੇਬੰਦੀ ਨਾਲ ਬੰਨਣਾ ਬੰਨਣਾ ਨਹੀਂ ਚਾਹੀਦਾ, ਗਰੁੱਪ 'ਚ ਨਹੀਂ ਬੰਨੀਦਾ। ਜਿਹੜੇ ਬੰਦੇ ਕੋਲੇ ਕਲਾ ਹੋਵੇ ਉਹ ਕਲਾ ਦਾ ਆਨੰਦ ਲਈਦਾ, ਸਵਾਦ ਲਈਦਾ, ਸਰੂਰ ਲਈਦਾ। ਹੁਣ ਦਲਜੀਤ ਵਰਗਿਆਂ ਨੇ, ਐਕਟਰ ਹੈ ਨਾ ਦਲਜੀਤ।